Doctor B R. Ambedkar ਅਮਰ ਹੈ, ਅਮਰ ਹੈ। Doctor B R. Ambedkar ਅਮਰ ਹੈ, ਅਮਰ ਹੈ। Doctor B R. Ambedkar ਅਮਰ ਹੈ, ਅਮਰ ਹੈ। ਬਾਬਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਤੇਰੀ ਸੋਚ ਤੇ।
ਪੂਰਾ ਮਾਰ ਲਓ ਡਾਕਟਰ ਭੀਮ ਰਾਓ ਅੰਬੇਦਕਰ ਦਾ।
ਜੋ ਇਹ ਘਟਨਾ ਹੋਈ ਹੈ, ਇਹ ਤੁਹਾਨੂੰ ਵੀ ਭਲੀ ਭਾਂਤੀ ਪਤਾ ਹੈ। ਸੋ ਸਾਰੇ ਆਓ ਤੁਸੀਂ, ਆਓ ਤੁਸੀਂ, ਚੌਕ ਦਾ ਕੰਮ ਸਾਡੇ ਨਾਲ ਲਾਗੂ ਕਰਕੇ।
ਬੰਦ ਕਰ ਦਿੱਤੀਆਂ ਗਈਆਂ। ਇਹ ਭਾਵੇਂ ਕੋਈ ਵੀ ਵਿਅਕਤੀ ਆ, ਜਿਹੜਾ ਮੁਜਰਮ ਆ, ਉਹ ਮੁਜਰਮ ਹੀ ਆ, ਜਿਵੇਂ ਸੋਨੀ ਜੀ ਨੇ ਕਿਹਾ। ਸੋ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਉੱਤੇ ਜਿੰਨੇ ਵੀ ਲੋਕ ਕਿੰਤੂ ਪਰੰਤੂ ਕਰਨ ਵਾਲੇ ਨੇ, ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਜਿੰਨੀਆਂ ਤੁਹਾਡੀਆਂ ਪੁਸਤਾਂ ਦੇ ਵਿੱਚ ਕਿੰਨੇ ਕੁ ਲੋਕ ਪੜ੍ਹੇ ਹੋਣਗੇ, ਓਨੀਆਂ ਉਹ ਬੰਦੇ ਕੋਲੇ ਜਿੰਨੀਆਂ ਡਿਗਰੀਆਂ ਸੀਗੀਆਂ, ਉਹ ਅੱਜ ਤੱਕ ਇਤਿਹਾਸ ਹੈ ਕਿ ਐਡਾ ਬੜਾ ਪੜ੍ਹਿਆ ਲਿਖਿਆ ਵਿਦਵਾਨ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ। ਜੇ ਕੋਈ ਵੀ ਉਹਦੇ ਤੇ ਕਿੰਤੂ ਪਰੰਤੂ ਕਰਦਾ, ਚਾਹੇ ਉਹ ਬੀਜੇਪੀ ਸਰਕਾਰ ਆ, ਚਾਹੇ ਉਹ ਸੰਘ ਵਾਲੇ ਨੇ, ਜਿਹੜੇ ਦਲਿਤਾਂ ਨੂੰ ਦੱਬਣ ਕੁਚਲਣ ਦੀ ਕੋਸ਼ਿਸ਼ ਕਰ ਰਹੇ ਨੇ, ਉਹ ਇਹ ਗੱਲ ਯਾਦ ਰੱਖਣ, ਜਿੱਦਣ ਇਹ ਚੰਗਿਆੜੀ ਭਟਕ ਗਈ ਇਹਨਾਂ ਲੋਕਾਂ ਦੀ ਤੇ ਇਹਨਾਂ ਦਾ ਜੀਣਾ ਮੁਹਾਲ ਹੋ ਜਾਊਗਾ। ਕਿਉਂਕਿ ਜਦੋਂ ਪਿੱਛੇ ਜਿਹੇ ਬੱਲਾਂ ਵਾਲੇ ਬਾਬਿਆਂ ਦੇ ਉੱਤੇ ਗੋਲੀ ਚੱਲੀ ਸੀ ਤੇ ਪੂਰਾ ਭਾਰਤ ਬੰਦ ਰਿਹਾ, ਟ੍ਰੇਨਾਂ ਨੂੰ ਅੱਗਾਂ ਲੱਗੀਆਂ, ਬੱਸਾਂ ਨੂੰ ਅੱਗਾਂ ਲੱਗੀਆਂ। ਸੋ ਅਸੀਂ ਇਹ ਗੱਲ ਦੱਸ ਦੇਣੀ ਚਾਹੁੰਦੇ ਹਾਂ, ਸਮੁੱਚਾ ਸਮਾਜ ਸਾਡਾ ਇਹ ਗੱਲ ਦੱਸ ਦੇਣੀ ਚਾਹੁੰਦਾ ਕਿ ਇਹਨਾਂ ਨੂੰ ਨਾ ਛੇੜੋ, ਚਾਹੇ ਉਹਨਾਂ ਦੇ ਮਗਰ ਮਾਸਟਰਮਾਈਂਡ ਬੰਦੇ ਲੱਗੇ ਹੋਏ ਨੇ ਜਾਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨਾਲ ਜਿਵੇਂ ਅਮਿਤ ਸ਼ਾਹ ਨੇ ਅਸੈਂਬਲੀ ਦੇ ਵਿੱਚ ਗੱਲ ਕੀਤੀ ਆ ਕਿ ਕਿਆ ਅੰਬੇਦਕਰ ਅੰਬੇਦਕਰ ਲਗਾਈ ਹੈ, ਕਿਉਂਕਿ ਉਹਨਾਂ ਦੀ ਮਨਸ਼ਾ ਇਹ ਆ ਕਿ ਅਸੀਂ ਹਿੰਦੂ ਤਾਂ ਅਸੀਂ ਆਪਣਾ ਰਾਜ ਸਥਾਪਿਤ ਕਰੀਏ ਤੇ ਸੰਵਿਧਾਨ ਖਤਮ ਕਰੀਏ। ਇਹ ਕਦੇ ਜਿਉਂਦੇ ਜੀ ਹੋਣਾ ਨਹੀਂਗਾ, ਕਿਉਂ ਆ ਜਿਹੜੀਆਂ ਕੌਮਾਂ ਨੇ ਮਰਨ ਮਿਟਣ ਲਈ ਤਿਆਰ ਨੇ। ਇਸ ਕਰਕੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੋਚ ਤੇ ਹਮੇਸ਼ਾ ਪਹਿਰਾ ਦੇਣ ਵਾਲੀਆਂ ਇਹ ਜਿਹੜੀ ਨੌਜਵਾਨ ਨੇ, ਆਗੂ ਨੇ, ਸੋ ਸਾਰੇ ਇਸੇ ਲਈ ਖੜੇ ਨੇ। ਹਮੇਸ਼ਾ ਯਤਨਸ਼ੀਲ ਆ ਅਸੀਂ। ਜਦੋਂ ਵੀ ਕਿਤੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨਾਲ ਜਾਂ ਕਿਤੇ ਸੰਵਿਧਾਨ ਦੇ ਨਾਲ ਛੇੜਛਾੜ ਹੋਈ ਜਾਂ ਕੋਈ ਵੀ ਪੰਗਾ ਲਿਆ ਗਿਆ, ਤਾਂ ਪੂਰੇ ਦੇਸ਼ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਸਮਝ ਲੈਣੀ ਚਾਹੀਦੀ ਆ ਕਿ ਗਰੀਬਾਂ ਨੂੰ ਨਾ ਛੇੜਿਆ ਜਾਵੇ। ਇਹ ਦਲਿਤ ਦੱਬੇ ਕੁਚਲੇ ਲੋਕ ਨੇ, ਕਿਉਂਕਿ ਜਦੋਂ ਕਿਸੇ ਸਪਰਿੰਗ ਨੂੰ ਦੱਬਦੇ ਹੋ ਨਾ, ਤੇ ਫਿਰ ਜਦੋਂ ਇੰਨਾ ਪ੍ਰੈਸ਼ਰ ਬਣ ਜਾਂਦਾ, ਉਹ ਛੱਤ ਪਾੜ ਦਿੰਦਾ। ਇਸ ਕਰਕੇ ਇਹਨਾਂ ਲੋਕਾਂ ਦੇ ਅੰਦਰ ਬਹੁਤ ਵੱਡੀ ਅੱਗ ਆ, ਇਹਨੂੰ ਸਾਂਭ ਕੇ ਰੱਖਿਆ ਜਾਵੇ ਤਾਂ ਚੰਗੀ ਗੱਲ ਆ। ਅਗਰ ਕਿੰਤੂ ਪਰੰਤੂ ਕੀਤਾ ਗਿਆ ਤੇ ਅਸੀਂ ਬਿਲਕੁਲ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ।
ਬਾਬਾ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਅੱਜ ਦਾ ਜੋ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਅੱਜ ਦਾ ਜੋ ਪ੍ਰਦਰਸ਼ਨ ਹੈ, ਇਹ ਤੁਹਾਨੂੰ ਸਾਰਿਆਂ ਨੂੰ ਭਲੀ ਭਾਂਤੀ ਪਤਾ। ਤੁਹਾਨੂੰ ਅਖਬਾਰਾਂ ਰਾਹੀਂ ਵੀ ਪਤਾ ਲੱਗ ਗਿਆ, ਤੁਹਾਨੂੰ WhatsApp ਰਾਹੀਂ ਵੀ ਪਤਾ ਲੱਗ ਗਿਆ, ਤੁਹਾਨੂੰ Facebook ਰਾਹੀਂ ਵੀ ਪਤਾ ਲੱਗ ਗਿਆ ਔਰ ਤੁਹਾਨੂੰ ਸਾਰਿਆਂ ਦੇ ਇੱਕ ਦੂਜੇ ਦੇ ਸੰਦੇਸ਼ ਤੋਂ ਵੀ ਪਤਾ ਲੱਗ ਗਿਆ ਕਿ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ, ਜੋ ਡਾਕਟਰ BR Ambedkar ਸਾਹਿਬ ਦੇ ਬੁੱਤ ਨੂੰ ਬੜੇ ਹਥੌੜਿਆਂ ਦੇ ਨਾਲ ਤੋੜਿਆ ਗਿਆ ਔਰ ਜੋ ਸਾਡਾ ਸੰਵਿਧਾਨ ਹੈ, ਉਹਦੇ ਤੇ ਮਿੱਟੀ ਦਾ ਤੇਲ ਪਾ ਕੇ ਉਹਨੂੰ ਅੱਗ ਲਾਈ ਗਈ ਆ। ਪਰ ਲੇਕਿਨ ਕੀ ਹੈ, ਪਰ ਮੈਂ ਕਹਿਣਾ ਚਾਹੁੰਦਾ ਵੀ ਜਿਸ ਬੰਦੇ ਨੇ ਵੀ ਇਹ ਸ਼ਰਾਰਤ ਕੀਤੀ ਹੈ, ਇਹ ਬਹੁਤ ਹੀ ਮੰਦਭਾਗੀ ਸ਼ਰਾਰਤ ਹੈ, ਕਿਉਂਕਿ ਜਿਹੜੀ ਇਹ ਉਹਨੇ ਹਥੌੜੇ, ਜਿੰਨੇ ਵੀ ਬਾਬਾ ਸਾਹਿਬ ਦੇ ਹਥੌੜੇ ਮਾਰੇ ਨੇ, ਉਹ ਦਲਿਤ ਸਮਾਜ ਦੀ ਹਿੱਕ ਤੇ ਲੱਗੇ ਨੇ, ਦਿਲ ਤੇ ਲੱਗੇ ਨੇ। ਪਰ ਲੇਕਿਨ ਇਹ ਦਲਿਤ ਸਮਾਜ ਚੁੱਪ ਕਰਕੇ ਨਹੀਂ ਬੈਠੂਗਾ, ਭਾਵੇਂ ਐਸਸੀ ਕੋਈ ਵੀ ਆ। ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਇਸ ਵਿੱਚ ਸਾਥ ਵੀ ਦਿਓ ਔਰ ਜਦ ਤੱਕ ਇਸ ਬੰਦੇ ਤੇ ਐਨਐਸਏ ਲੱਗ ਕੇ ਇਹਨੂੰ ਅੰਦਰ ਨਹੀਂ ਕੀਤਾ ਜਾਂਦਾ, ਇਹਨੂੰ ਸਖਤ ਤੋਂ ਸਖਤ ਸਜ਼ਾ ਨਹੀਂ ਮਿਲਦੀ, ਤਾਂ ਸਾਨੂੰ ਇਹ ਜਿਹੜਾ ਪ੍ਰੋਟੈਸਟ ਹੈ, ਅਸੀਂ ਜਾਰੀ ਰੱਖਾਂਗੇ।
ਵੱਲੋਂ ਵੀ ਇਹਨਾਂ ਨੂੰ ਕਾਬੂ ਕਰ ਲਿਆ ਗਿਆ ਸੀ ਮੌਕੇ ਤੇ?
ਜੇ ਕਾਬੂ ਕਰ ਲਿਆ, ਉਹਦੇ ਤੇ ਹਜੇ ਸਿੰਪਲੀ FIR ਦਰਜ ਹੋਈ ਆ, ਕਿਉਂਕਿ ਸਿੰਪਲੀ FIR ਦਾ ਦਰਜ ਦਾ ਮਤਲਬ ਕੀ ਹੁੰਦਾ ਵਾ? ਉਹ ਜੇ ਕੋਈ ਮਾੜਾ ਮੋਟਾ ਹੋਊਗਾ, ਛੋਟਾ ਮੋਟਾ ਕੇਸ ਬਣਾ ਕੇ ਉਹਨੂੰ ਅੰਦਰ ਕਰ ਦੇਣਗੇ, ਥੋੜੀ ਦੇਰ ਬਾਅਦ ਬਾਹਰ ਆ ਜਾਊਗਾ ਬੰਦਾ। ਪਰ ਲੇਕਿਨ ਅਸੀਂ ਇਹ ਨਹੀਂ ਕਹਿੰਦੇ, ਜਿਸ ਤਰ੍ਹਾਂ ਅੰਮ੍ਰਿਤਪਾਲ ਸਿੰਘ ਨੂੰ ਅੰਦਰ ਕੀਤਾ ਸੀ, ਅਸੀਂ ਕਹਿੰਦੇ ਇਹਨੂੰ ਵੀ ਉਸੇ ਤਰ੍ਹਾਂ ਉਹੀ ਧਾਰਾ ਲਾ ਕੇ ਅੰਦਰ ਕੀਤਾ ਜਾਵੇ।
ਮੁੱਖ ਮੰਤਰੀ ਸਾਹਿਬ ਨੇ ਵੀ ਟਵੀਟ ਕਰਦੇ ਕਿਹਾ ਸੀ ਕਿ ਸਖਤ ਤੋਂ ਸਖਤ ਜਿਹੜੀ ਉਸ ਨੂੰ ਦੋਸ਼ੀ ਨੂੰ ਸਜ਼ਾ ਦਿੱਤੀ ਜਾਵੇ ਤਾਂ ਕਿ ਜੋ ਐਸੇ ਨਿਖੇਧੀ ਜਿਹੜੇ ਕਰਦੇ ਨੇ, ਮੁੜ ਕੇ ਨਾ ਇਸ ਤਰ੍ਹਾਂ ਕਰ ਸਕਣ।
ਅਸੀਂ ਇਹੀ ਸਾਰਿਆਂ ਨੂੰ ਬੇਨਤੀ ਕੀਤੀ ਹੈ ਜੀ, ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਕੀਤੀ ਆ, ਮੌਜੂਦਾ ਸਰਕਾਰ ਨੂੰ ਵੀ ਇਹੀ ਬੇਨਤੀ ਕੀਤੀ ਆ ਵੀ ਸਾਡਾ ਸਾਥ ਦਿੱਤਾ ਜਾਵੇ, ਜਿਹੜਾ ਇਹ ਮਤਲਬ ਬੇਅਦਬੀ ਹੋਈ ਆ, ਵੀ ਤਾਂ ਜੋ ਕੋਈ ਹੋਰ ਕੋਈ ਘਿਨਾਉਣਾ ਬੰਦਾ ਇਸ ਤਰ੍ਹਾਂ ਦੀ ਹਰਕਤ ਨਾ ਕਰ ਸਕੇ।
ਜਦ ਸਾਹਨੇਵਾਲ ਦੇ ਵਿੱਚ ਜਿਸ ਤਰ੍ਹਾਂ ਬਾਜ਼ਾਰ ਨੂੰ ਬੰਦ ਕਰਵਾਇਆ ਜਾ ਰਿਹਾ, ਤਾਂ ਕਿਸ ਤਰ੍ਹਾਂ ਦੇਖਦੇ ਹੋ, ਬਾਜ਼ਾਰ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ ਹੈ?
ਬਾਜ਼ਾਰ ਦੇ ਜਿੰਨੇ ਵੀ ਲੋਕ ਨੇ, ਸਾਰੇ ਸਾਡੇ ਆਪਣੇ ਲੋਕ ਨੇ, ਬਹੁਤ ਹੀ ਸਿਆਣੇ ਔਰ ਸਮਝਦਾਰ ਲੋਕ ਨੇ, ਇੱਕ ਦੂਜੇ ਦੇ ਨਾਲ ਖੜਨ ਵਾਲੇ ਲੋਕ ਨੇ, ਕਿਉਂਕਿ ਜਿਹੜਾ ਸਾਡਾ ਸ਼ਹਿਰ ਸਾਹਨੇਵਾਲ ਆ, ਇਹ ਇੱਕ ਬਹੁਤ ਹੀ ਵਧੀਆ ਸ਼ਹਿਰ ਆ, ਕਿਉਂਕਿ ਭਾਵੇਂ ਅੱਜ ਇਹ ਸ਼ਹਿਰ ਸਾਡਾ ਬਹੁਤ ਵੱਡਾ ਹੋ ਗਿਆ, ਕਿਸੇ ਟਾਈਮ ਇਹ ਛੋਟਾ ਜਿਹਾ ਸ਼ਹਿਰ ਹੁੰਦਾ ਸੀਗਾ, ਪਰ ਲੇਕਿਨ ਜਿਹੜਾ ਸਾਡੇ ਸ਼ਹਿਰ ਦੇ ਵਾਸੀ ਨੇ, ਉਹਨਾਂ ਨਾਲ ਸਾਡਾ ਬਹੁਤ ਹੀ ਪਿਆਰ ਆ। ਅੱਜ ਦੁਕਾਨਦਾਰਾਂ ਨੇ ਸਾਬਤ ਕਰਤਾ, ਉਹਨਾਂ ਨੇ ਆਪਣੀਆਂ ਦੁਕਾਨਾਂ ਬੰਦ ਕਰਕੇ ਸਾਬਤ ਕਰਤਾ ਕਿ ਉਹ ਸਾਰੇ ਡਾਕਟਰ BR Ambedkar ਸਾਹਿਬ ਨੂੰ ਕਿੰਨਾ ਪਿਆਰ ਕਰਦੇ ਨੇ।
ਜਦੋਂ ਪਿੱਛੇ ਜਿਹੇ 2 ਅਪ੍ਰੈਲ ਨੂੰ ਬੰਦ ਕੀਤਾ ਗਿਆ ਸੀ ਤੇ ਉਦੋਂ ਵੀ ਉਹ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਸੀ ਕਿ ਸਾਹਨੇਵਾਲ ਦੇ ਵਿੱਚ ਮੈਂ, ਸਵਰਨ ਸੋਨੀ, ਅਸੀਂ ਸਾਰੇ ਜਦੋਂ ਇਕੱਠੇ ਹੋ ਕੇ ਸਵੇਰੇ ਦੁਕਾਨਦਾਰਾਂ ਨੂੰ ਇੱਕੋ ਵਾਰੀ ਬੇਨਤੀ ਕੀਤੀ ਤੇ ਸਾਰਾ ਬਾਜ਼ਾਰ ਬੰਦ ਹੋ ਗਿਆ ਸੀਗਾ। ਤੇ ਅੱਜ ਵੀ ਫੇਰ ਉਸੇ ਤਰੀਕੇ ਦੇ ਨਾਲ ਸਾਰਾ ਬਾਜ਼ਾਰ ਜਿਹੜਾ ਬੰਦ ਹੋਇਆ। ਸਾਡਾ ਆਪਣਾ ਭਾਈਚਾਰਾ, ਅਸੀਂ ਬਹੁਤ ਬਹੁਤ thanks ਕਰਦੇ ਹਾਂ ਕਿ ਛੋਟੀ ਜਿਹੀ ਜਿਹੜੀ ਆ ਕਾਲ ਦੇ ਉੱਤੇ ਉਹਨਾਂ ਨੇ ਇਹਨੂੰ ਬੰਦ ਕੀਤਾ। ਸੋ ਫੇਰ ਅਸੀਂ ਬਾਰ-ਬਾਰ ਉਹੀ ਗੱਲ ਕਹਿਣੀ ਚਾਹੁੰਦੇ ਹਾਂ ਕਿ ਜਿੱਦਾਂ ਹੋਰਾਂ ਤੇ NSA ਲੱਗੀ ਆ ਤੇ ਉਹ ਬੰਦੇ ਨੂੰ ਅੰਦਰ ਕੀਤਾ, ਸੋ ਜਿਹੜਾ ਜਣਾ ਖਣਾ ਫੇਸਬੁੱਕ ਡਰਾਈਵਰ ਆ, ਉੱਠ ਕੇ ਡਾਕਟਰ ਭੀਮ ਰਾਓ ਬਾਰੇ ਜਾਂ ਸੰਵਿਧਾਨ ਬਾਰੇ ਜਾਂ ਦਲਿਤਾਂ ਬਾਰੇ ਕੁਝ ਵੀ ਬੋਲਦਾ, ਉਹਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਜਿਹੜਾ ਲਿਖਿਆ ਹੋਇਆ ਕਾਨੂੰਨ ਆ, ਤੁਸੀਂ ਕਾਨੂੰਨ ਦੇ ਦਾਇਰੇ ਦੇ ਅੰਦਰ ਹੀ ਅੰਦਰ ਜਾ ਰਹੇ ਹੋ।
ਠੀਕ ਆ, ਇਹ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਦੇਣ ਆ ਵੱਡੀ। ਉਹਨਾਂ ਨੇ ਇਕੱਲੇ ਦਲਿਤਾਂ ਵਾਸਤੇ ਨਹੀਂ ਕੀਤਾ, ਉਹਨਾਂ ਨੇ ਸਾਰੇ ਵਰਗਾਂ ਵਾਸਤੇ, ਸਾਰੀਆਂ ਕੌਮਾਂ ਵਾਸਤੇ, ਸਭ ਨੂੰ, ਇਕੱਲੇ ਦਲਿਤਾਂ ਨੂੰ ਕੋਈ ਨਹੀਂ ਦਿੱਤਾ, ਸਾਰਿਆਂ ਨੂੰ ਸਭ ਕੁਝ ਦਿੱਤਾ। ਤੇ ਜਿਹੜਾ ਅੱਜ ਵੋਟ ਦਾ ਹੱਕ ਆ, ਅਧਿਕਾਰ ਆ, ਉਹ ਵੀ ਸਾਨੂੰ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਦਿੱਤਾ। ਇਹ ਜਿਹੜੇ ਪੜ੍ਹੇ ਲਿਖੇ ਵਿਗਿਆਨੀ, ਗਿਆਨੀ ਜਿਹੜੇ ਹੁਣ ਗੱਲਾਂ ਸੰਵਿਧਾਨ ਦੀਆਂ ਕਰਦੇ ਨੇ, ਇਹਨਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਉਹ ਕਿੰਨਾ ਪੜ੍ਹਿਆ ਲਿਖਿਆ ਮਹਾਨ ਇਨਸਾਨ ਸੀ, ਕਿਉਂਕਿ ਜਦੋਂ ਵੀ ਕ੍ਰਾਂਤੀ ਆਈ ਆ, ਵਾਲਮੀਕ ਸਾਹਿਬ ਨੇ ਰਮਾਇਣ ਲਿਖੀ, ਡਾਕਟਰ ਰਵਿਦਾਸ ਭਗਤ ਜੀ ਨੇ ਜੋ ਬਾਣੀ ਰਚੀ ਆ, ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ, ਕਿ ਕਲਮ ਦੀ ਕ੍ਰਾਂਤੀ ਦੇ ਨਾਲ ਕੌਮਾਂ ਜਿਹੜੀਆਂ ਨੇ ਉਹ ਉਤਸ਼ਾਹਤ ਹੁੰਦੀਆਂ ਨੇ। ਸੋ ਇਸੇ ਤਰੀਕੇ ਨਾਲ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਜਿਹੜੀ ਸੰਵਿਧਾਨ ਲਿਖ ਕੇ ਕੁਰਬਾਨੀ ਦਲਿਤਾਂ ਦੇ ਵਿੱਚ ਇੱਕ ਜੋਸ਼ ਭਰਿਆ, ਉਹ ਸਾਰੇ ਜਣੇ ਭਲੀ ਭਾਂਤ ਆਪਾਂ ਜਾਣੂ ਆ। ਸੋ ਇਸ ਕਰਕੇ ਜਿਹੜਾ ਦਲਿਤ ਭਾਈਚਾਰਾ ਜਾਂ ਜਿਹੜੇ ਸਮਾਜ ਦੇ ਨਾਲ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਅਸੀਂ ਹਮੇਸ਼ਾ ਉਹਨਾਂ ਦੇ ਰਿਣੀ ਰਹਾਂਗੇ ਔਰ ਇਸੇ ਤਰੀਕੇ ਦੇ ਨਾਲ ਅਸੀਂ ਇਹ ਜਿਹੜੇ ਸੰਘਰਸ਼ ਨੂੰ ਜਾਰੀ ਰੱਖਾਂਗੇ।
ਚਲੋ ਜੀ।